ਇੱਕ ਵਾਰ ਨਾ ਚੀਤੇ ਦੇ ਤੇ ਗਧੇ ਦੇ ਵਿੱਚ ਲੜਾਈ ਹੋ ਜਾਂਦੀ ਹੈਗੀ ਹੈ। ਤੇ ਜਿਹੜਾ ਗਧਾ ਹੁੰਦਾ ਹੈਗਾ, ਉਹ ਕਹਿੰਦਾ ਵੀ ਜਿਹੜਾ ਆਸਮਾਨ ਆ ਉਹ ਹਰਾ ਹੁੰਦਾ, ਹਰੇ ਰੰਗ ਦਾ ਹੈ। ਜਿਹੜਾ ਚੀਤਾ ਉਹ ਕਹਿੰਦਾ ਵੀ ਜਿਹੜਾ ਆਸਮਾਨ ਹੈਗਾ ਉਹ ਨੀਲੇ ਰੰਗ ਦਾ, ਸਾਰਿਆਂ ਨੂੰ ਹੀ ਪਤਾ ਹੈ, ਕਿਉਂ ਬਕਵਾਸ ਮਾਰੀ ਜਾਂਦਾ? ਉਹ ਕਹਿੰਦਾ ਨਹੀਂ, ਹਰੇ ਰੰਗ ਦਾ ਹੈ, ਨਹੀਂ ਨੀਲੇ ਰੰਗ ਦਾ। ਬਈ ਉਹ ਗਧਾ ਆਪਦੇ ਪ੍ਰੂਫ ਦੇਣੇ ਸ਼ੁਰੂ ਕਰ ਦਿੰਦਾ ਹੈ। ਤੇ ਉਹ ਕਹਿੰਦਾ ਯਾਰ ਸਾਰਿਆਂ ਨੂੰ ਦਿਸੀ ਜਾਂਦਾ ਵੀ ਪ੍ਰੂਫ ਦੇਣ ਦੀ ਕੀ ਲੋੜ ਆ, ਵੀ ਆਸਮਾਨ ਨੀਲੇ ਰੰਗ ਦਾ ਹੁੰਦਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਕੋਈ ਲੜ ਕਰਦੇ ਕਰਦੇ ਲੜਾਈ ਵੱਧ ਜਾਂਦੀ, 3-4 ਦਿਨ ਬਹਿਸ ਚੱਲੀ ਜਾਂਦੀ ਹੈ, ਮੁੜ ਕੇ ਲੜਾਈ ਹੋ ਜਾਂਦੀ ਉਹਨਾਂ ਦੀ। ਜੋ ਲੜ ਪੈਂਦੇ ਆ, ਸਾਰੀ ਪੰਚਾਇਤ ਇਕੱਠੀ ਹੋ ਕੇ ਤੇ ਰਾਜੇ ਕੋਲੇ ਲੈ ਜਾਂਦੀ ਆ, ਸ਼ੇਰ ਕੋਲੇ, ਵੀ ਤੂੰ ਇਹਦਾ ਫੈਸਲਾ ਕਰ। ਰਾਜਾ ਕਹਿੰਦਾ ਵੀ ਦੱਸੋ ਕੀ ਗੱਲ ਹੋਈ ਹੈ? ਤੇ ਚੀਤਾ ਕਹਿੰਦਾ ਜੀ ਗਧੇ ਨਾਲ ਮੇਰੀ ਬਹਿਸ ਹੋਈ ਹੈ, ਗਧਾ ਕਹਿੰਦਾ ਵੀ ਆਸਮਾਨ ਜਿਹੜਾ ਹਰੇ ਰੰਗ ਦਾ ਹੈ, ਤੇ ਜੀ ਮੈਂ ਕਹਿੰਦਾ ਵੀ ਨੀਲੇ ਰੰਗ ਦਾ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਨੀਲੇ ਰੰਗ ਦਾ ਹੁੰਦਾ ਆਸਮਾਨ। ਤੇ ਕਹਿੰਦਾ ਜੀ ਮੈਂ ਇਹਦੇ ਨਾਲ 4 ਦਿਨ ਹੋ ਗਏ ਜਿੱਦੀ ਨਾ ਤੇ ਮੰਨਦਾ ਹੀ ਨਹੀਂ ਕਹਿੰਦਾ। ਸ਼ੇਰ 2 ਕੁ ਮਿੰਟ ਸੋਚਦਾ, ਸੋਚ ਕੇ ਕਹਿੰਦਾ ਐਂ ਕਰੋ, ਚੀਤੇ ਦੇ ਪੰਜ ਸ਼ੀਰਾਂ ਜਾ ਕੇ ਤੇ ਉਹ ਕੌੜੇ ਲਾਓ ਕਹਿੰਦਾ ਪੂਰੇ ਤਕੜੇ, ਤੇ ਨਾਲੇ ਇਹਨੂੰ ਕਹਿੰਦਾ ਸਿੱਟੋ 3-4 ਦਿਨ ਵਾਸਤੇ ਅੰਦਰ। ਇੰਨਾ ਕਹਿ ਕੇ ਤੇ ਕਹਿੰਦਾ ਵੀ ਚਲੋ ਜਾਓ। ਚਲੋ ਵੀ ਗਧੇ ਨੂੰ ਕਹਿੰਦਾ ਵੀ ਤੂੰ ਜਾ, ਕੋਈ ਨਹੀਂ ਕਹਿੰਦਾ। ਗਧਾ ਜਾ ਵੜਦਾ। ਚੀਤਾ ਹੈਰਾਨ ਹੁੰਦਾ ਹੈ, ਕਹਿੰਦਾ ਰਾਜਾ ਸਾਹਿਬ, ਤੁਹਾਨੂੰ ਵੀ ਪਤਾ ਹੈ ਵੀ ਆਸਮਾਨ ਨੀਲਾ ਹੁੰਦਾ ਹੈ, ਤੇ ਤੁਸੀਂ ਮੈਨੂੰ ਹੀ ਕਿਉਂ ਸਜ਼ਾ ਦੇਤੀ? ਉਹ ਕਹਿੰਦਾ ਮੈਨੂੰ ਵੀ ਪਤਾ ਹੈ ਵੀ ਆਸਮਾਨ ਨੀਲਾ ਹੁੰਦਾ ਹੈ, ਤੈਨੂੰ ਵੀ ਪਤਾ ਆਸਮਾਨ ਨੀਲਾ ਹੁੰਦਾ, ਸਾਰਿਆਂ ਨੂੰ ਪਤਾ ਵੀ ਆਸਮਾਨ ਨੀਲਾ ਹੁੰਦਾ। ਤੇਰੇ ਸਜ਼ਾ ਤਾਂ ਪਈ ਹੈ ਵੀ ਤੂੰ ਗਧੇ ਨਾਲ ਬਹਿਸ ਕੀਤੀ। ਤੈਨੂੰ ਸਜ਼ਾ ਤਾਂ ਨਹੀਂ ਮਿਲੀ ਵੀ ਤੂੰ ਹਾਰ ਗਿਆ ਜਾਂ ਆਸਮਾਨ ਹਰਾ ਹੁੰਦਾ, ਤੈਨੂੰ ਸਜ਼ਾ ਤਾਂ ਮਿਲੀ ਹੈ ਵੀ ਤੂੰ ਗਧੇ ਨਾਲ ਬਹਿਸ ਕੀਤੀ। ਸੋ ਦੋਸਤੋ, ਜ਼ਿੰਦਗੀ 'ਚ ਤੁਹਾਨੂੰ ਬਾਹਲੇ ਗਧੇ ਮਿਲਦੇ ਹੋਣਗੇ, ਰੋਜ਼ ਦੇ ਵੀ ਮਿਲਦੇ ਹੋਣਗੇ, ਕਈ ਵਾਹਵਾ ਚਿਰ ਬਾਅਦ ਮਿਲਦੇ ਹੋਣੇ ਆ। ਗਧੇ ਬਹੁਤ ਮਿਲਦੇ ਆ, ਉਹਨਾਂ ਨਾਲ ਬਹਿਸ ਨਾ ਕਰੋ। ਜੇ ਬਹਿਸ ਕਰੋਗੇ ਤਾਂ ਸਜ਼ਾ ਤੁਹਾਨੂੰ ਹੀ ਮਿਲਣੀ ਹੈ।